DIG Harcharan Singh Bhullar ਦੀ ਗ੍ਰਿਫਤਾਰੀ ਤੋਂ ਬਾਅਦ CBI ਹੁਣ ਇੱਕ ਵਾਰ ਫਿਰ ਤੋਂ Chandigarh ਪਰਤ ਆਈ ਹੈ, ਯਾਨੀ ਕਿ ਦੀਵਾਲੀ ਤੋਂ ਬਾਅਦ CBI ਨੇ ਇੱਕ ਵਾਰ ਫਿਰ ਤੋਂ ਪਟਾਕੇ ਪਾਉਣ ਦੀ ਸ਼ੁਰੂਆਤ ਕਰ ਦਿੱਤੀ ਹੈ। Point of Punjab ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤੇ ਗੱਲ ਅੱਜ ਅਸੀਂ ਕਰਾਂਗੇ ਇੱਕ ਵਾਰ ਫਿਰ ਤੋਂ DIG Harcharan Singh Bhullar ਦੀ ਗ੍ਰਿਫਤਾਰੀ, ਰਿਸ਼ਵਤਖੋਰੀ, ਭ੍ਰਿਸ਼ਟਾਚਾਰ ਵਿਰੋਧੀ ਮੁਹਿੰਮ ਸਰਕਾਰ ਦੀ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਦੀਆਂ ਮੁਸ਼ਕਲਾਂ। ਇਹਨਾਂ ਸਾਰਿਆਂ ਦੇ ਵਿਚਕਾਰ, ਜਿਵੇਂ ਕਿ ਪਹਿਲਾਂ ਵੀ ਕਿਹਾ ਜਾ ਰਿਹਾ ਸੀ ਕਿ CBI ਦੀ ਟੀਮ ਨੇ ਦੀਵਾਲੀ ਤੋਂ ਬਾਅਦ ਵਾਪਸ ਆ ਕੇ ਇਸ ਪੂਰੀ ਜਾਂਚ ਨੂੰ ਇੱਕ ਵਾਰ ਫਿਰ ਤੋਂ ਸ਼ੁਰੂ ਕਰ ਦੇਣਾ, ਸੋ ਹੁਣ ਉਹੀ ਸ਼ੁਰੂ ਹੋ ਗਿਆ ਹੈ। CBI ਦੀ ਇੱਕ ਟੀਮ ਬੀਤੇ ਦਿਨ Chandigarh ਪਹੁੰਚੀ ਔਰ ਸਿੱਧਾ ਸੈਕਟਰ ਚਾਲੀ ਦੇ ਹਰਚਰਨ ਭੁੱਲਰ ਦੇ ਘਰ ਪਹੁੰਚੀ। ਰਿਸ਼ਵਤ ਕੇਸ 'ਚ ਫੜੇ ਗਏ Punjab ਦੇ DIG Harcharan Bhullar ਤੇ ਹੁਣ ਸ਼ਿਕੰਜਾ ਕੱਸਦਾ ਹੋਇਆ ਜਾ ਰਿਹਾ ਹੈ। CBI ਉਹਨਾਂ ਨੂੰ ਕਦੇ ਵੀ ਰਿਮਾਂਡ ਤੇ ਦੁਬਾਰਾ ਲੈ ਸਕਦੀ ਹੈ ਤੇ ਉਹਨਾਂ ਤੇ ਆਮਦਨ ਤੋਂ ਵੱਧ ਸਰੋਤਾਂ ਦਾ ਕੇਸ ਕਰਨ ਦੀ ਤਿਆਰੀ ਸ਼ੁਰੂ ਕਰ ਦਿੱਤੀ ਗਈ ਹੈ। ਇਸ ਦਾ ਅੰਦਾਜ਼ਾ CBI ਵੱਲੋਂ ਜਿਹੜੀ ਵੀਰਵਾਰ ਨੂੰ Chandigarh ਦੀ ਸੈਕਟਰ ਚਾਲੀ ਸਥਿਤ ਕੋਠੀ ਤੇ ਪਹੁੰਚ ਕੇ ਜਾਂਚ ਕਰਨ ਤੋਂ ਬਾਅਦ ਲਾਇਆ ਜਾ ਰਿਹਾ ਹੈ। CBI ਨੇ ਉਹਨਾਂ ਦੇ ਘਰ ਹਰ ਇੱਕ ਚੀਜ਼ ਦੀ ਵੀਡੀਓਗ੍ਰਾਫੀ ਕਰਾਈ ਹੈ, ਹਰ ਚੀਜ਼ ਦੀ ਲਿਸਟ ਬਣਾਈ ਗਈ ਹੈ, ਉਸ ਦੀ ਕੀਮਤ ਕੱਢੀ ਗਈ ਔਰ ਇਸ ਵਿੱਚ ਏਸੀ ਤੋਂ ਲੈ ਕੇ ਗਮਲੇ, ਬਿਜਲੀ ਦੇ ਬਲਬ ਤੱਕ ਸ਼ਾਮਲ ਨੇ। ਇਹ ਰੇਡ ਕਰੀਬ ਨੌਂ ਘੰਟੇ ਤੱਕ ਚੱਲੀ ਹੈ। ਇੰਨਾ ਹੀ ਨਹੀਂ, CBI ਨੇ ਪਰਿਵਾਰ ਦੇ ਮੈਂਬਰਾਂ ਤੋਂ ਵੀ ਪੁੱਛਗਿੱਛ ਕੀਤੀ, ਕੁਝ ਸਵਾਲ ਪੁੱਛੇ ਗਏ ਔਰ ਜੋ ਜੋ ਜਵਾਬ ਪਰਿਵਾਰਕ ਮੈਂਬਰਾਂ ਨੇ ਦਿੱਤੇ ਨੇ, ਉਹ ਬਕਾਇਦਾ ਲੈਪਟਾਪ ਦੇ ਵਿੱਚ ਟਾਈਪ ਵੀ ਕੀਤੇ ਗਏ ਤੇ ਵੀਡੀਓਗ੍ਰਾਫੀ ਵੀ ਉਹਦੀ ਕਰਾਈ ਗਈ। ਉੱਥੇ ਜਦੋਂ ਪਰਿਵਾਰ ਵਾਲਿਆਂ ਦੇ ਬਿਆਨ ਦਰਜ ਕਰ ਲਏ ਗਏ ਤੇ ਉਸ ਤੇ ਉਹਨਾਂ ਦੇ ਸਾਈਨ ਵੀ ਕਰਾਏ ਗਏ। ਚਰਚਾ ਹੈ ਕਿ ਕਰੀਬ ਦੋ ਘੰਟੇ ਤੱਕ ਸਵਾਲ ਜਵਾਬ ਦਾ ਸਿਲਸਿਲਾ ਚੱਲਦਾ ਰਿਹਾ ਤੇ ਉੱਥੇ ਹੀ ਇਸ ਦੋ ਮੰਜ਼ਿਲਾ ਕੋਠੀ ਦੇ ਵਿੱਚ ਸੱਤ ਬੈੱਡਰੂਮ ਨੇ, ਜਿਨ੍ਹਾਂ ਦੀ ਪੈਮਾਇਸ਼ ਤੱਕ ਕੀਤੀ ਗਈ ਹੈ ਕੱਲੇ-ਕੱਲੇ ਕੋਨੇ ਦੀ। DIG Harcharan Bhullar ਦੀ ਜੇਕਰ ਬੇਸਿਕ ਸੈਲਰੀ ਦੀ ਗੱਲ ਕਰੀਏ ਤਾਂ ਉਹ ਲਗਭਗ ਸਵਾ ਦੋ ਲੱਖ ਬਣਦੀ ਹੈ, ਦੋ ਲੱਖ ਸੋਲਾਂ ਹਜ਼ਾਰ, ਪਰ ਜੋ ਉਹਨਾਂ ਨੇ ਪ੍ਰਾਪਰਟੀ ਬਣਾਈ ਹੈ ਉਹ ਪੰਦਰਾਂ ਕਰੋੜ ਤੋਂ ਵੱਧ ਦੀ ਹੈ। ਉਹਨਾਂ ਦੀ ਪ੍ਰਾਪਰਟੀ Punjab ਦੇ ਸਾਰੇ ਸ਼ਹਿਰਾਂ 'ਚ ਹੈ, ਜਿਨ੍ਹਾਂ 'ਚ ਜਲੰਧਰ, ਮੋਹਾਲੀ, ਲੁਧਿਆਣਾ ਤੇ ਕਪੂਰਥਲਾ ਸ਼ਾਮਲ ਨੇ। ਇਹ ਸਾਰੇ ਸ਼ਹਿਰ ਏ ਗ੍ਰੇਡ ਵਿੱਚ ਆਉਂਦੇ ਨੇ। ਅਜੇ 'ਚ ਇਹ ਪਤਾ ਲਗਾਇਆ ਜਾ ਰਿਹਾ ਹੈ ਕਿ ਆਖਿਰਕਾਰ ਪੈਸਾ ਕਿੱਥੋਂ ਆਇਆ ਸੀ। ਹਾਲਾਂਕਿ ਉਹਨਾਂ ਦੀ ਰਿਟਾਇਰਮੈਂਟ ਦੇ ਵਿੱਚ ਦੋ ਸਾਲ ਬਚੇ ਸਨ। Bhullar Punjab public service commission ਦੇ ਰਾਹੀਂ ਸਿੱਧੇ ਡੀਐਸਪੀ ਲੱਗੇ ਸੀ। ਇਸ ਤੋਂ ਬਾਅਦ ਜ਼ਿਆਦਾਤਰ ਪੋਸਟਿੰਗ ਮੋਹਾਲੀ ਵਿੱਚ ਰਹੀ। ਸਾਲ ਦੋ ਹਜ਼ਾਰ ਸੱਤ ਵਿੱਚ ਆਈਪੀਐਸ ਪ੍ਰਮੋਟ ਕੀਤੇ ਗਏ। ਅਕਾਲੀ ਸਰਕਾਰ ਸਮੇਂ ਡੀਐਸਪੀ ਅਹੁਦੇ ਤੇ ਰਹੇ, ਜਦਕਿ ਕਾਂਗਰਸ ਸਰਕਾਰ ਵੇਲੇ ਐਸਪੀ ਤੇ ਐਸਐਸਪੀ ਅਹੁਦੇ ਤੇ ਵੀ ਰਹੇ। ਆਮ ਆਦਮੀ ਪਾਰਟੀ ਦੀ ਸਰਕਾਰ ਨੇ ਉਹਨਾਂ ਨੂੰ ਆਈਜੀ ਬਣਾਤਾ। CBI ਵੱਲੋਂ ਛੇ ਸਾਲ ਵਿੱਚ ਬਣਾਈ ਗਈ ਸੰਪਤੀ ਦਾ ਸਾਰਾ ਪਤਾ ਲਗਾਇਆ ਜਾ ਰਿਹਾ ਹੈ, ਲੋਕਰ ਖੋਲ੍ਹੇ ਜਾ ਰਹੇ ਨੇ। ਹਾਲਾਂਕਿ ਗ੍ਰਿਫਤਾਰੀ ਤੋਂ ਬਾਅਦ CBI ਨੇ ਉਹਨਾਂ ਦਾ ਰਿਮਾਂਡ ਨਹੀਂ ਲਿਆ ਸੀ, ਪਰ ਹੁਣ ਮੰਨਿਆ ਜਾ ਰਿਹਾ ਕਿ CBI ਰਿਮਾਂਡ ਲਏਗੀ, ਕਿਉਂਕਿ ਬੀਐਨਐਸ ਵਿੱਚ ਇਹ ਤਜਵੀਜ਼ ਹੈ ਕਿ ਚਾਲੀ ਦਿਨਾਂ ਦੇ ਵਿੱਚ ਮੁਲਜ਼ਮ ਦਾ ਕਦੇ ਵੀ ਰਿਮਾਂਡ ਲਿਆ ਜਾ ਸਕਦਾ ਹੈ। ਰਿਸ਼ਵਤ ਮਾਮਲੇ 'ਚ ਫੜੇ ਗਏ ਸਾਬਕਾ DIG Bhullar ਨੂੰ CBI ਕਦੇ ਵੀ ਰਿਮਾਂਡ ਤੇ ਲੈ ਸਕਦੀ ਹੈ। CBI Bhullar ਦੀ ਕੋਠੀ ਤੇ ਕਰੀਬ ਨੌਂ ਘੰਟੇ ਤੱਕ ਜਾਂਚ ਕਰਦੀ ਰਹੀ। ਇਸ ਕੋਠੀ ਦੀ ਪੈਮਾਇਸ਼ ਵੀ ਕੀਤੀ ਗਈ ਹੈ, ਸਾਜੋ ਸਮਾਨ ਦੀ ਲਿਸਟ ਬਣਾਈ ਗਈ। ਦੋ ਘੰਟੇ ਤੱਕ ਇਹਨਾਂ ਦੇ ਪਰਿਵਾਰਕ ਮੈਂਬਰਾਂ ਤੋਂ ਵੀ ਪੁੱਛਗਿੱਛ ਕੀਤੀ ਗਈ ਹੈ ਤੇ ਮੰਨ ਸਕਦੇ ਹਾਂ ਕਿ ਹੁਣ ਇਹ ਮੁਸ਼ਕਿਲ ਜਿਹੜੀ ਹੈ DIG Bhullar ਦੀ ਵੱਧਦੀ ਹੋਈ ਨਜ਼ਰ ਆਏਗੀ।